ਹੋਰ ਚੜਾਓ ਪਤੰਗਾਂ, ਐਵੇਂ ਹੀ ਲੋਟ ਆਉਂਦੇ ਆ ਤੁਸੀਂ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਬਹੁਤ ਹੀ ਜ਼ਿਆਦਾ ਠੰਡ ਜਿਹੜੀ ਆ ਉਹ ਪੈ ਰਹੀ ਹੈ ਤੇ ਆਹ ਜਵਾਕ ਦੇਖੋ ਠੰਡ ਵਿੱਚ ਵੀ ਨਹੀਂ ਟਿਕਦੇ। ਆਹ ਦੇਖੋ, ਕਿਸੇ ਦੀ ਪਤੰਗ ਕੱਟ ਹੋ ਕੇ ਕਣਕ ਦੇ ਖੇਤ ਵਿੱਚ ਡਿੱਗ ਜਾਂਦੀ ਹੈ ਤੇ ਆਹ ਮੁੰਡਾ ਦੇਖੋ ਨੰਗੇ ਪੈਰੀਂ ਸਿੱਧਾ ਕਣਕ ਦੇ ਵਿੱਚ ਹੀ ਵੜ ਜਾਂਦਾ ਆ। ਕਣਕ ਨੂੰ ਵੀ ਪਾਣੀ ਲੱਗਾ ਹੁੰਦਾ ਆ ਤੇ ਫਿਰ ਇਹ ਮੁੰਡਾ ਪਤੰਗ ਚੁੱਕ ਕੇ ਜਿਵੇਂ ਹੀ ਵਾਪਸ ਆਉਂਦਾ ਆ ਤੇ ਅੱਗੇ ਆਉਂਦਿਆਂ ਨੂੰ ਇਸ ਦੀ ਮਾਤਾ ਜਿਹੜੀ ਆ ਉਹ ਸੜਕ ਦੇ ਉੱਤੇ ਖੜੀ ਹੁੰਦੀ ਹੈ ਤੇ ਫਿਰ ਇਸ ਮੁੰਡੇ ਨਾਲ ਜੋ ਕੁਝ ਹੁੰਦਾ ਆ ਉਸ ਨੂੰ ਵੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਵੇਖ ਮਰ ਜਾਣਾ ਨਾ ਵਿੱਚ ਪੈਰ ਵੇਖ ਤੈਨੂੰ। ਕੁੱਤਿਆਂ ਦਾ ਕੁੱਤਾ। ਮਰਦਾ ਹੀ ਬਿਮਾਰ ਹੋ ਗਿਆ।
ਤੇਰੇ ਪੈਰ ਨਹੀਂ ਠਰਦੇ?
ਵੇਖ ਲਾ।
ਦੱਸੀਂ, ਤੇਰੇ ਪੈਰ ਨਹੀਂ ਠਰਦੇ?
ਗੁੱਡੀਆਂ ਨੂੰ ਅੱਗ ਲਾਉਣੀ ਆ। ਤੈਨੂੰ ਕੀ ਹੁੰਦਾ ਈ? ਹੁੰਦਾ ਈ, ਮਾਰ ਕੇ ਪੁੱਠਾ ਕਰ ਦੂੰਗੀ। ਕੀ ਹੁੰਦਾ ਈ? ਭੱਜਾ ਫਿਰਦਾ ਆ, ਗੁੱਡੀਆਂ ਨੂੰ ਹਲਕਾ ਆ।